ਪੰਥਕ ਮਸਲੇ ਇਸ ਵੇਲੇ ਉਫਾਨ ਤੇ ਨੇ ਤੇ ਉਹਨਾਂ ਦੇ ਵਿਚਾਲੇ ਇੱਕ ਨਾਮ ਲਗਾਤਾਰ ਉੱਭਰਦਾ ਔਰ ਵਿਵਾਦਾਂ ਦਾ ਕਾਰਨ ਬਣਦਾ ਨਜ਼ਰ ਆ ਰਿਹਾ, ਹਰਨਾਮ ਸਿੰਘ ਧੁੰਮਾ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਦੁਬਾਰਾ ਵਿਵਾਦਾਂ 'ਚ ਫਸ ਗਏ ਨੇ। ਇਸ ਤੋਂ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਚੋਣਾਂ ਦੌਰਾਨ ਬੀਜੇਪੀ ਦਾ ਸਮਰਥਨ ਉਹ ਵਿਵਾਦਾਂ ਦਾ ਸਬੱਬ ਬਣਿਆ ਤੇ ਹੁਣ ਕੁੰਭ ਜਾ ਕੇ ਗੰਗਾ ਇਸ਼ਨਾਨ ਕਰਨਾ। ਹੁਣ ਇਹ ਹਰ ਇੱਕ ਚੀਜ਼ ਇਸ ਵੇਲੇ ਵਿਵਾਦ ਪਰ ਵਿਵਾਦ ਬਣਦੀ ਨਜ਼ਰ ਆ ਰਹੀ ਹੈ। ਇਸ ਵੇਲੇ ਅਕਾਲੀ ਸੰਕਟ ਵੀ ਇੱਕ ਵੱਡਾ ਇਸ਼ੂ ਹੈ, ਪਰ ਉਹਦੇ ਨਾਲ ਨਾਲ ਹਰਨਾਮ ਸਿੰਘ ਧੁੰਮਾ ਬਾਰੇ ਜ਼ਿਕਰ ਕਰਨਾ ਜ਼ਰੂਰੀ ਹੈ, ਕਿਉਂਕਿ ਪੰਥਕ ਪੱਧਰ ਦੇ ਉੱਤੇ ਇਸ ਨੂੰ ਇੱਕ ਵੱਡੀ ਸਮੱਸਿਆ ਸਮਝਿਆ ਮੰਨਿਆ ਜਾ ਰਿਹਾ ਹੈ। ਕਿਉਂ? ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਾਰਨ ਹੈ। ਭਾਈ ਸਾਹਿਬ, ਸਮਾਂ ਦਿੱਤਾ ਬਹੁਤ ਬਹੁਤ।
Thank you ਜੀ, thank you. ਤੁਹਾਡੇ ਚੈਨਲ ਦਾ ਵੀ ਧੰਨਵਾਦ ਜੀ।
ਭਾਈ ਸਾਹਿਬ, ਹਰਨਾਮ ਸਿੰਘ ਧੁੰਮਾ ਅਚਾਨਕ ਵਿਵਾਦਾਂ ਦਾ ਕਾਰਨ ਬਣ ਗਏ, ਗੰਗਾ ਜਾ ਕੇ ਇਸ਼ਨਾਨ ਕਰਦੇ ਨੇ। ਇੱਕ ਲੇਮੈਨ ਦੇ ਤੌਰ ਤੇ ਮੇਰਾ ਇੱਕ ਸਵਾਲ ਹੈ ਤੁਹਾਨੂੰ, ਕੁੰਭ ਜਾਣਾ, ਜਾ ਕੇ ਇਸ਼ਨਾਨ ਕਰ ਲੈਣਾ, ਐਡੀ ਵੱਡੀ ਕੀ ਗੱਲ ਹੋ ਗਈ ਕਿ ਉਹ ਵਿਵਾਦ ਬਣ ਗਿਆ ਹੁਣ ਐਡਾ ਵੱਡਾ?
ਇਹ ਅੱਜ ਇੰਟਰਵਿਊ ਨੂੰ ਨਾ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਚੀਜ਼ ਜ਼ਰੂਰ ਮੈਂ ਦਰਸ਼ਕਾਂ ਨੂੰ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਕਿਸੇ ਧੜੇ ਨਾਲ ਜੋੜ ਕੇ ਨਾ ਇਸ ਇੰਟਰਵਿਊ ਨੂੰ ਦੇਖੀ ਜਾਵੇ, ਕਿਉਂਕਿ ਕੀ ਹੁੰਦਾ ਹੈ ਕਿ ਜਿਹੜੇ ਸਾਡੇ ਸਿੱਖ ਅਦਾਰੇ ਨੇ ਨਾ, ਉਹਨਾਂ ਅੰਦਰ ਇੰਨੇ ਮਸਲੇ ਨੇ ਕਿ ਜੇ ਚੁੱਪ ਰਹੀਏ ਤਾਂ ਉਹਨਾਂ ਦਾ ਕਿਤੇ ਨਾ ਕਿਤੇ ਕਾਣ ਹੁੰਦਾ ਰਹਿੰਦਾ, ਜੇ ਬੋਲੀਏ ਤੇ ਲੋਕ ਇਤਰਾਜ਼ ਕਰਦੇ ਨੇ ਕਿ ਇਹ ਕਿਸੇ ਨੂੰ ਵੀ ਨਹੀਂ ਬਖਸ਼ਦੇ। ਹੁਣ ਮਜਬੂਰੀ ਬਣ ਚੁੱਕੀ ਹੈ ਕਿ ਸਾਡੇ ਵਿੱਚ ਜਿਹੜੇ ਚੱਲ ਰਹੇ ਸਾਡੇ ਧਾਰਮਿਕ ਮਸਲੇ ਨੇ, ਜੇ ਉਹਨਾਂ ਬਾਰੇ ਅਸੀਂ ਆਪਣੀ ਕੌਮ ਨੂੰ ਸਹੀ ਤਰੀਕੇ ਨਾਲ ਉਸ ਦੀ ਪਰਿਭਾਸ਼ਾ ਨਾ ਦੇ ਸਕੀਏ ਤਾਂ ਫਿਰ ਮਸਲਾ ਇੱਦਾਂ ਹੁੰਦਾ ਕਿ ਸਾਡਾ ਵੀ ਜਿਹੜਾ ਹਿੰਦੂਕਰਨ ਹੋ ਰਿਹਾ ਨਾ, ਉਸ ਤੋਂ ਫਿਰ ਸਾਨੂੰ ਬਚਾਇਆ ਨਹੀਂ ਜਾ ਸਕਦਾ। ਜਿਹੜਾ ਬਿਪਰਵਾਦ ਹੈ ਨਾ ਸਾਰਾ, ਇਹ ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਜਜ਼ਬ ਕਰ ਰਿਹਾ, ਖਾ ਰਿਹਾ ਕਿ ਇਹਦੇ ਤੋਂ ਨਾ ਇਹਦੇ ਨਾਲ ਲੜਨਾ ਸਾਡੀ ਇਸ ਵੇਲੇ ਜ਼ਰੂਰਤ ਬਣ ਚੁੱਕੀ ਹੈ। ਜਿਹੜੇ ਸਾਡੇ ਸਿੱਖ ਸਥਾਨ ਨੇ ਜਾਂ ਸਾਡੀਆਂ ਸਿੱਖ ਰਵਾਇਤਾਂ ਨੇ ਜਾਂ ਸਾਡੇ ਸਿੱਖ ਇੰਸਟੀਟਿਊਟ ਨੇ, ਜਿਨ੍ਹਾਂ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਬਹੁਤ ਵੱਧ ਗਈਆਂ ਨੇ, ਉਹਨਾਂ ਵਧੀਆਂ ਹੋਈਆਂ ਜਿਹੜੀ ਵੱਧ ਗਈਆਂ ਹੋਈਆਂ ਚੀਜ਼ਾਂ ਨੂੰ ਅਸੀਂ ਨਾ ਦੁਬਾਰਾ ਰਿਵਾਈਵ ਕਰਨ ਦੀ ਗੱਲ ਨਹੀਂ ਕਰ ਰਹੇ ਹਾਂ, ਅਸੀਂ ਆਪਣੇ ਆਪ ਨੂੰ ਸੇਫ ਕਰਨ ਦੇ ਲਈ ਲੱਗੇ ਹੋਏ ਹਾਂ। ਕਿਉਂਕਿ ਜਦ ਤੱਕ ਸਿੱਖੀ ਦਾ ਨਿਆਰਾਪਨ ਸਿੱਖੀ ਦੇ ਵਿੱਚ ਰਹੂਗਾ, ਤਦ ਤੱਕ ਸਿੱਖੀ ਜਿਹੜੀ ਆ ਉਹ ਵਿਲੱਖਣਤਾ ਦੇ ਵਿੱਚੋਂ ਇੱਕ ਵੱਖਰਾ ਧਰਮ ਬਣ ਕੇ ਐਗਜ਼ਿਸਟ ਕਰ ਸਕਦੀ ਆ। ਅਦਰਵਾਈਜ਼ ਤਾਂ ਜਿੱਦਾਂ ਭਾਰਤ ਵਿੱਚ ਰਹਿਣ ਵਾਲੀਆਂ ਬਾਕੀ ਧਾਰਮਿਕ ਗਿਣਤੀਆਂ ਦਾ ਜਿਸ ਤਰੀਕੇ ਨਾਲ ਜਜ਼ਬ ਹੋਇਆ, ਇੱਦਾਂ ਸਿੱਖੀ ਦਾ ਜਜ਼ਬ ਵੀ ਜਿਹੜਾ ਉਹ ਇੱਕ ਆਸਾਨ ਜਿਹਾ ਦਿਖਦਾ ਉਹਨਾਂ ਨੂੰ।
ਬਟ ਜਿਹੜੀ ਸਾਡੀ ਡਿਊਟੀ ਅਸੀਂ ਉਹ ਕਰਾਂਗੇ। ਸੋ ਮੈਂ ਇੱਕ ਦਰਸ਼ਕਾਂ ਨੂੰ ਪਹਿਲੇ ਹੀ ਇਹ ਹੱਥ ਜੋੜ ਕੇ ਬੇਨਤੀ ਕਰ ਦੇਵਾਂ ਕਿ ਕਿਸੇ ਧੜੇ ਨਾਲ ਜੋੜ ਕੇ ਨਾ ਵੇਖਿਆ ਜਾਵੇ। ਤੇ ਆਪਣੇ ਬਾਰੇ ਅਸੀਂ ਇਹੀ ਕਹਾਂਗੇ ਕਿ ਮੈਂ ਆਪਣੇ ਆਪ ਨੂੰ ਜਦੋਂ ਦੇਖਦਾ ਹਾਂ ਕਿ ਮੇਰੀ ਜ਼ਿੰਦਗੀ 'ਚ ਐਸਾ ਕਿਹੜਾ ਮੋੜ ਆਇਆ ਜਿੱਥੋਂ ਮੈਂ ਸਿੱਖੀ ਦੇ ਪ੍ਰਤੀ ਜਿਹੜਾ ਵਚਨਬੱਧ ਹੋਇਆ, ਸਿੱਖੀ ਮੇਰੇ ਲਈ ਸਭ ਤੋਂ ਅਹਿਮ ਹੋ ਗਈ, ਤੇ ਉੱਥੇ ਮੇਰੇ ਲਈ ਜ਼ਿੰਦਗੀ ਦੇ ਅੰਦਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਭ ਤੋਂ ਪਹਿਲੀ ਸ਼ਖਸੀਅਤ ਆਉਂਦੇ ਆ, ਜਿਨ੍ਹਾਂ ਤੋਂ ਪ੍ਰੇਰਨਾ ਲੈ ਕੇ ਅਸੀਂ ਖੰਡੇ ਬਾਟੇ ਦੀ ਪੌਲ ਛਕੀ ਤੇ ਸਿੰਘ ਸਜੇ। ਸੋ ਇਸ ਕਰਕੇ ਅਸੀਂ ਦਮਦਮੀ ਟਕਸਾਲ ਦੇ ਜਾਂ ਭਿੰਡਰਾਂ ਵਾਲਿਆਂ ਦੀ ਜਿਹੜੀ ਸ਼ਖਸੀਅਤ ਤੋਂ ਖਿਲਾਫ ਨਹੀਂ ਹੈਗੇ। ਹੁਣ ਗੱਲ ਕਰਦੇ ਹਾਂ ਹਰਨਾਮ ਸਿੰਘ ਧੁੰਮਾ ਜੀ ਦੀ। ਹਰਨਾਮ ਸਿੰਘ ਧੁੰਮਾ ਜੀ ਐਸੀ ਸ਼ਖਸੀਅਤ ਨੇ ਕਿ ਉਹਨਾਂ ਦੇ ਦਮਦਮੀ ਟਕਸਾਲ ਦੇ ਮੁਖੀ ਲੱਗਣ ਤੋਂ ਬਾਅਦ ਬਹੁਤ ਸਾਰੇ ਐਸੇ ਸਿੰਘ ਜਿਹੜੇ ਦਮਦਮੀ ਟਕਸਾਲ ਦੇ ਵਿੱਚੋਂ ਪਲੇ ਬੜੇ, ਪਰਵਰਿਸ਼ਾਂ ਜਿਨ੍ਹਾਂ ਦੀਆਂ ਟਕਸਾਲ ਦੀਆਂ ਹੋਈਆਂ, ਉਹਨਾਂ ਨੇ ਹਰਨਾਮ ਸਿੰਘ ਧੁੰਮਾ ਹੋਣਾਂ ਨੂੰ ਦਮਦਮੀ ਟਕਸਾਲ ਦਾ ਮੁਖੀ ਵੀ ਨਹੀਂ ਮੰਨਿਆ ਤੇ ਇੱਕ ਤਰ੍ਹਾਂ ਨਾਲ ਉਹ ਅਲੱਗ ਹੋ ਗਏ। ਔਰ ਇਹ ਚੀਜ਼ਾਂ ਨਾ ਸਿਰਫ ਉਹਨਾਂ ਦੇ ਲਈ ਬੜੀ ਮਤਲਬ ਦਰਦਨਾਕ ਸੀਗੀਆਂ ਜਿਨ੍ਹਾਂ ਨੇ ਦਮਦਮੀ ਟਕਸਾਲ ਨੂੰ ਇੰਨੇ ਸਿਖਰਾਂ ਤੇ ਮਤਲਬ ਦੇਖਿਆ, ਤੇ ਉਹਨਾਂ ਦੇ ਲਈ ਜਦੋਂ ਹਰਨਾਮ ਸਿੰਘ ਧੁੰਮਾ ਵਰਗੀ ਸ਼ਖਸੀਅਤ ਉਸ ਜਗ੍ਹਾ ਦੇ ਉੱਤੇ ਮੁਖੀ ਬਤੌਰ ਬਣ ਜਾਂਦੇ ਆ, ਤੇ ਜਦੋਂ ਉਹਨਾਂ ਤੇ ਜੋ ਬੀਤੀ, ਸੋ ਉਹਨਾਂ ਦੇ ਅਸੀਂ ਨਾਲ ਰਹਿ ਕੇ ਅਸੀਂ ਉਹਨਾਂ ਦੇ ਮੂੰਹੋਂ ਸੁਣੀਆਂ ਨੇ। ਸੋ ਇੱਕ ਤਾਂ ਇਹ ਬੜੀ ਸਮੱਸਿਆ ਰਹੀ ਹੈ ਕਿ ਹਰਨਾਮ ਸਿੰਘ ਧੁੰਮਾ ਇੱਕ ਐਸੀ ਸ਼ਖਸੀਅਤ ਨੇ ਕਿ ਉਹ ਟਕਸਾਲ ਦੇ ਵਿੱਚ ਕੋਈ ਬਹੁਤਾ ਉਹਨਾਂ ਦਾ ਸਮਾਂ ਨਹੀਂ ਸੀਗਾ ਜਦੋਂ ਉਹਨਾਂ ਨੂੰ ਮੁਖੀ ਬਣਾਇਆ ਗਿਆ। ਬਹੁਤ ਥੋੜ੍ਹੇ ਜਿਹੇ ਪੀਰੀਅਡ ਦੇ ਵਿੱਚ ਉਹਨਾਂ ਨੂੰ ਜਿਹੜਾ ਟਕਸਾਲ ਦੇ ਵਿੱਚ ਮੁਖੀ ਬਣਾ ਦਿੱਤਾ ਗਿਆ।
ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਤੁਸੀਂ ਇੱਥੋਂ ਕੰਟੀਨਿਊ ਅੱਗੇ ਕਰਿਓ, ਪਰ ਮੈਂ ਉਹ ਵੀ ਚੀਜ਼ ਜਾਣਨਾ ਚਾਹੁੰਦਾ, ਜਿਵੇਂ ਤੁਸੀਂ ਕਿਹਾ ਨਾ ਕਿ ਤੁਸੀਂ ਬਹੁਤ ਚੀਜ਼ਾਂ ਸੁਣੀਆਂ ਉੱਥੇ ਰਹੇ ਹੋਏ ਵਿਦਿਆਰਥੀਆਂ ਦੇ ਕੋਲੋਂ ਵੀ, ਉਹ ਵੀ ਵਿੱਚ ਆਪਾਂ ਮੈਂਸ਼ਨ ਕਰਾਂਗੇ।
ਹਾਂਜੀ, ਮੈਂ ਸਾਰਾ ਕੁਝ ਕੋਸ਼ਿਸ਼ ਕਰੂੰਗਾ ਕਿ ਤੁਹਾਡੇ ਇੰਟਰਵਿਊ ਦੇ ਵਿੱਚ ਪੂਰੀ ਕਰ ਸਕਾਂ। ਗੱਲਾਂ ਬਹੁਤ ਸਾਰੀਆਂ ਨੇ, ਗੱਲਾਂ ਇੱਕ ਨਹੀਂ ਹੈਗੀਆਂ, ਗੱਲਾਂ ਇੰਨੀਆਂ ਨੇ ਕਿ ਇਹ 'ਚ ਨਾ ਸਾਨੂੰ ਉਹਨਾਂ ਦੇ ਕੀਤੇ ਹੋਏ ਬਹੁਤ ਸਾਰੇ ਇੱਦਾਂ ਦੇ ਗਲਤ ਕੰਮ ਜਿਹੜੇ ਕੌਮੀ ਲੀਡਰ ਵੱਲੋਂ ਨਹੀਂ ਹੋ ਸਕਦੇ, ਸਾਡੇ ਇੰਸਟੀਚਿਊਟ ਵੱਲੋਂ ਨਹੀਂ ਹੋ ਸਕਦੇ, ਉਹ ਕੀਤੇ ਗਏ ਤੇ ਜਿਸ ਕਰਕੇ ਕੌਮ ਦੀ ਅੱਜ ਇਹ ਦਸ਼ਾ ਹੈਗੀ ਹੈ। ਸੋ ਇੱਕ ਤਾਂ ਇਹਨਾਂ ਦਾ ਜਿਹੜਾ ਪਿਛੋਕੜ ਰਿਹਾ ਨਾ, ਉਹ ਉਦਾਸੀ ਸੰਪਰਦਾ ਤੋਂ ਰਿਹਾ। ਉਦਾਸੀਆਂ ਤੋਂ ਇਹਨਾਂ ਨੂੰ ਸਟੇਟ ਨੇ ਐਜ਼ ਆ ਟੂਲ ਬਣਾ ਕੇ ਸਾਡੇ ਦਮਦਮੀ ਟਕਸਾਲ ਨੂੰ ਹਾਈਜੈਕ ਕਰ ਲਿਆ, ਕਿਉਂਕਿ ਉਹਨਾਂ ਨੂੰ ਇੱਕ ਬਹੁਤ ਵੱਡਾ ਚੈਲੰਜ ਤੇ ਥ੍ਰੈਟ ਰਿਹਾ ਸ਼ੁਰੂ ਤੋਂ ਟਕਸਾਲ ਵੱਲੋਂ, ਕਿਉਂਕਿ ਟਕਸਾਲ ਨੇ ਐਸੇ ਐਸੇ ਯੋਧੇ, ਐਸੇ ਐਸੇ ਸੂਰਮੇ ਜਿਹੜੇ ਦਿੱਤੇ ਨੇ ਕੌਮ ਨੂੰ, ਜਿਨ੍ਹਾਂ ਨੇ ਕੌਮ ਦੀ ਲੜਾਈ ਬਾਖੂਬੀ ਲੜੀ। ਸਾਡੇ ਲੀਡਰਾਂ ਦੀ ਕਦੀ ਵੀ ਇਸ ਭੈੜੀ ਹਕੂਮਤ ਨਾਲ ਕਦੀ ਵੀ ਕਿਸੇ ਤਰ੍ਹਾਂ ਦੀ ਸਾਂਝ ਨਹੀਂ ਰਹੀ। ਇਹ ਪਹਿਲੀ ਵਾਰ ਹੋਇਆ ਕਿ ਦਮਦਮੀ ਟਕਸਾਲ ਦਾ ਮੁਖੀ ਕਿਸੇ ਰਾਜਨੀਤਿਕ ਪਾਰਟੀ ਦਾ ਬੁਲਾਰਾ ਬਣ ਕੇ ਉਹਦੇ ਲਈ ਵੋਟਾਂ ਮੰਗਦਾ ਰਿਹਾ, ਤੇ ਉਹਦੇ ਪਿੱਛੇ ਵੀ ਕਈ ਕਾਰਨ ਨੇ, ਮੈਂ ਅੱਗੇ ਇੰਟਰਵਿਊ 'ਚ ਦੱਸਣਾ ਵੀ ਚਾਹੂੰਗਾ। ਹਰਨਾਮ ਸਿੰਘ ਧੁੰਮਾ ਜੀ ਨੇ ਐਸੇ ਐਸੇ ਨਵੇਂ ਨਵੇਂ ਕੰਮ ਕੀਤੇ ਜਿਹੜੇ ਟਕਸਾਲ ਦੇ ਪਿਛੋਕੜ 'ਚ ਕਦੀ ਵੀ ਨਹੀਂ ਸੀਗੇ। ਪਹਿਲੇ ਜੀ ਇਹਨਾਂ ਨੇ ਹਰਿਦੁਆਰ ਜਾ ਕੇ ਜਦੋਂ ਇੱਕ ਵਾਰੀ ਉੱਥੇ ਇਹਨਾਂ ਨੇ ਭਗਵਾ ਚੋਲਾ ਪਾ ਕੇ ਜਿਹੜਾ ਉੱਥੇ ਆਪਣੀ ਧਾਰਮਿਕ ਸ਼ਖਸੀਅਤ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਉਹਦਾ ਬੜਾ ਵਿਰੋਧ ਹੋਇਆ। ਉਹਦੇ ਵਿਰੋਧ ਵਿੱਚ ਬਹੁਤ ਸਾਰੀਆਂ ਸੰਗਤਾਂ ਨੇ ਇਹਨਾਂ ਨੂੰ ਸੁਨੇਹੇ ਵੀ ਲਾਏ, ਬਟ ਇਹਨਾਂ ਦਾ ਕਿਉਂਕਿ ਪਿਛੋਕੜ ਇੱਦਾਂ ਦਾ ਰਿਹਾ ਤੇ ਇੱਕ ਕਿਉਂਕਿ ਕਈਆਂ ਦਾ ਮੰਨਣਾ ਆ ਕਿ ਇਹ ਸਟੇਟ ਦੇ ਟੂਲ ਬਣ ਕੇ ਟਕਸਾਲ ਨੂੰ ਖਤਮ ਕਰਨਾ ਚਾਹੁੰਦੇ ਆ, ਟਕਸਾਲ ਦਾ ਜਿਹੜਾ ਵਜੂਦ ਖਤਮ ਕਰਨਾ ਚਾਹੁੰਦੇ ਆ, ਟਕਸਾਲ ਦਾ ਵਧੀਆ ਇਤਿਹਾਸ ਖਤਮ ਕਰਨਾ ਚਾਹੁੰਦੇ ਆ, ਤੇ ਉਹਨਾਂ ਸਾਰਿਆਂ ਨੇ ਇਹਨਾਂ ਦਾ ਉਸ ਵੇਲੇ ਬੜਾ ਡਟ ਕੇ ਵਿਰੋਧ ਵੀ ਕੀਤਾ। ਫਿਰ ਇਸ ਤੋਂ ਬਾਅਦ ਜਦੋਂ ਹਰਨਾਮ ਸਿੰਘ ਧੁੰਮਾ ਹੋਣਾਂ ਨੇ ਆ ਪਿੱਛੇ ਇੱਕ ਜਿਹੜੀ ਘਟਨਾ ਆਈ ਆ ਬੰਬੇ ਵਿੱਚ, ਇਹਨਾਂ ਨੇ ਜਾ ਕੇ ਉੱਥੇ ਜਿਹੜਾ ਇੱਕ ਆਪਣਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ, ਉਹ ਪ੍ਰੋਜੈਕਟ ਨੂੰ ਜਦੋਂ ਢਾਉਣ ਦੀ ਵਾਰੀ ਸਰਕਾਰ ਨੇ ਇਹਨਾਂ ਨੂੰ ਉਹਦੇ ਲਈ ਬਲੈਕਮੇਲਿੰਗ ਕੀਤੀ, ਇਹਨਾਂ ਨੂੰ ਢਾਉਣ ਦੀਆਂ ਧਮਕੀਆਂ ਦਿੱਤੀਆਂ, ਤੇ ਇਹਨਾਂ ਨੇ ਫਿਰ ਉਸੀ ਬੀਜੇਪੀ ਦੀ ਸਰਕਾਰ ਦੇ ਲਈ ਵੋਟਾਂ ਮੰਗੀਆਂ। ਫਿਰ ਹੁਣ ਆਹ ਕੁੰਭ ਦੀ ਘਟਨਾ ਸਾਹਮਣੇ ਆ ਗਈ। ਹੁਣ ਜਿਹੜੇ ਸ਼ਖਸ ਨੂੰ, ਜਿਹੜੇ ਇੱਕ ਸੰਸਥਾ ਦੇ ਮੁਖੀ ਨੂੰ ਦਰਬਾਰ ਸਾਹਿਬ ਹਰਿਮੰਦਰ ਦੇ ਸਰੋਵਰ ਦੇ ਉੱਤੇ ਵੀ ਜਿਹਨੂੰ ਵਿਸ਼ਵਾਸ ਨਾ ਹੋਵੇ, ਉਹ ਕੁੰਭ ਦੇ ਮੇਲੇ 'ਚ ਜਾ ਕੇ ਕੀ ਉੱਥੇ ਸਾਬਤ ਕਰਨਾ ਚਾਹੁੰਦਾ ਆ?
ਤੁਸੀਂ ਇੱਦਾਂ ਕਿਉਂ ਕਹਿੰਦੇ ਹੋ ਕਿ ਉਹਨਾਂ ਨੂੰ ਦਰਬਾਰ ਸਾਹਿਬ ਦੇ ਸਰੋਵਰ 'ਤੇ ਵਿਸ਼ਵਾਸ ਨਹੀਂ?
ਕਿਉਂਕਿ ਅਸੀਂ ਤਾਂ ਇਹ ਮੰਨਦੇ ਹਾਂ ਕਿ ਸਿੱਖ ਦੇ ਲਈ ਦਰਬਾਰ ਸਾਹਿਬ ਤੋਂ ਅੱਗੇ ਤਾਂ ਸਭ ਉਜਾੜ ਆ। ਜਿਹਨੂੰ ਮਹਾਰਾਜ ਦੇ ਹਰਿਮੰਦਰ ਦੇ ਅੰਮ੍ਰਿਤ ਦੇ ਸਰੋਵਰ ਦੇ ਉੱਤੇ ਭਰੋਸਾ ਨਹੀਂ ਹੈਗਾ, ਉਹਨੂੰ ਕੁੰਭ ਦੇ ਮੇਲੇ ਦੇ ਵਿੱਚੋਂ ਕਿਹੜੀ ਪ੍ਰਾਪਤੀ ਹੋ ਜਾਣੀ ਹੈ? ਤੇ ਹਰਨਾਮ ਸਿੰਘ ਧੁੰਮਾ ਜੀ ਹੁਣ ਅੱਗੇ ਦੱਸਣਗੇ ਜਾ ਕੇ ਕੌਮ ਨੂੰ, ਕਿ ਕੌਮ ਤੇ ਇਹ ਪੁੱਛਦੀ ਹੈ ਕਿ ਜੇ ਤੁਹਾਨੂੰ ਆਪਣੇ ਦਿੱਤੇ ਗੁਰੂ ਦੇ ਸਿਧਾਂਤਾਂ ਤੇ ਪਹਿਰਾ ਦੇਣ ਦੇ ਲਈ ਰੱਖਿਆ ਤਾਂ ਤੁਸੀਂ ਉਹਨਾਂ ਦੇ ਉੱਤੇ ਪਹਿਰਾ ਨਹੀਂ ਦੇ ਸਕਦੇ।
ਐਂ ਦੀ ਕੋਈ ਸਟੇਟਮੈਂਟ ਹੈਗੀ ਹੈ ਜਿਸ 'ਚ ਉਹ ਕਹਿੰਦੇ ਆ ਕਿ ਨਹੀਂ, ਮੈਂ ਨਹੀਂ ਮੰਨਦਾ ਸਰੋਵਰ ਨੂੰ, ਜਾਂ ਮਤਲਬ ਇਹ ਤੁਸੀਂ ਕਿਸ ਹਿਸਾਬ ਨਾਲ ਕਹਿੰਦੇ ਪਏ ਹੋ?
ਅਸੀਂ ਇਸ ਕਰਕੇ ਮੰਨਦੇ ਹਾਂ, ਜਿਹੜਾ ਬਿੱਪਰਵਾਦ ਹੈ ਉਹ ਇਹ ਮੰਨਦਾ ਆ ਕਿ ਜਿਹੜਾ ਕੁੰਭ ਦੇ ਵਿੱਚ ਨਹਾਉਂਦਾ ਆ ਉਹ ਅੰਮ੍ਰਿਤ ਦੇ ਵਿੱਚ ਇਸ਼ਨਾਨ ਕਰਕੇ ਉਹਦੀ ਮੁਕਤੀ ਹੁੰਦੀ ਹੈ, ਤੇ ਧੁੰਮਾ ਸਾਹਿਬ ਉੱਥੇ ਇਸ਼ਨਾਨ ਕਰਨ ਗਏ ਨੇ ਮੁਕਤੀ ਦੀ ਖਾਤਰ। ਤੇ ਅਸੀਂ ਤਾਂ ਇਹ ਮੰਨਦੇ ਹਾਂ ਕਿ ਦਰਬਾਰ ਸਾਹਿਬ ਹਰਿਮੰਦਰ ਦੇ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਜਿਹੜੇ ਕਾਂ ਵੀ ਨੇ ਉਹ ਬਗਲੇ ਬਣ ਜਾਂਦੇ ਆ, ਤੇ ਇਹ ਬਗਲੇ ਉੱਥੇ ਜਾ ਕੇ ਕਾਂ ਬਣ ਕੇ ਕੀ ਸਾਬਤ ਕਰਨਾ ਚਾਹੁੰਦੇ ਆ? ਤੇ ਇੱਕ ਤਰ੍ਹਾਂ ਨਾਲ ਸਾਡੀ ਜਿਹੜੀਆਂ ਸਿੱਖੀ ਰਵਾਇਤਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੈ, ਔਰ ਇਹ ਸਾਰੇ ਇਕੱਲੇ ਇਹਨਾਂ ਦੇ ਉੱਤੇ ਨਹੀਂ ਪਾਉਂਦੇ, ਬਹੁਤ ਸਾਰੇ ਸੰਪਰਦਾਵਾਂ ਤੇ ਬਹੁਤ ਸਾਰੇ ਡੇਰਿਆਂ ਦੇ ਮੁਖੀ ਦਾ ਇਹੀ ਹਾਲ ਹੈ। ਉਹਨਾਂ ਨੇ ਉੱਥੇ ਕੁੰਭ ਦੇ ਮੇਲੇ ਨਹਾ ਕੇ ਇਹ ਸਾਬਤ ਕੀਤਾ ਕਿ ਉਹਨਾਂ ਦਾ ਬਿੱਪਰਵਾਦ ਉਹਨਾਂ ਦੇ ਉੱਤੇ ਹਾਵੀ ਹੈ। ਉਸ ਸਮੇਂ ਦੀਆਂ ਹਕੂਮਤਾਂ ਦੇ ਮੂਹਰੇ ਝੁਕਦੇ ਆ ਤੇ ਉਹਨਾਂ ਨੂੰ ਜਿੱਦਾਂ ਉਹਨਾਂ ਨੇ ਚਲਾਉਣਾ ਹੈ ਉਹ ਉੱਦਾਂ ਚੱਲਣਗੇ। ਉਹਨਾਂ ਲਈ ਕੌਮ ਦੀ ਤਰਜਮਾਨੀ ਕੋਈ ਪੱਲੀ ਤਰਜਮਾਨੀ ਨਹੀਂ ਹੈ। ਸੋ ਇਹ ਸਾਰੀਆਂ ਚੀਜ਼ਾਂ ਕਰਕੇ ਅਸੀਂ ਇਹ ਮੰਨਦੇ ਹਾਂ ਕਿ ਸਾਡੇ ਜਿੰਨੇ ਇੰਸਟੀਟਿਊਟ ਨੇ ਉਹ ਸਾਰੇ ਭਾਰਤੀ ਹਕੂਮਤ ਵੱਲੋਂ ਕੈਪਚਰ ਨੇ। ਉਹਨਾਂ ਨੇ ਗੁਲਾਮੀ ਅਸੈਪਟ ਕੀਤੀ ਹੋਈ ਹੈ ਤੇ ਉਸ ਗੁਲਾਮੀ ਦੇ ਵਿੱਚੋਂ ਸਾਰਾ ਕੁਝ ਕੀਤਾ ਜਾ ਰਿਹਾ। ਹਰਨਾਮ ਸਿੰਘ ਧੁੰਮਾ ਨੂੰ ਨਾ ਸਿਰਫ ਟਕਸਾਲ ਦੇ ਲੋਕ ਨਾ ਮੁਖੀ ਮੰਨਦੇ ਨੇ, ਅਸੀਂ ਵੀ ਉਹਨਾਂ ਨੂੰ ਬਤੌਰ ਟਕਸਾਲ ਦੇ ਮੁਖੀ ਵਜੋਂ ਨਹੀਂ ਪ੍ਰਵਾਨ ਕੀਤਾ ਹੋਇਆ। ਉਹਦੇ ਪਿੱਛੇ ਕਈ ਕਾਰਨ ਇਹ ਵੀ ਨੇ ਜਿਹੜੇ ਮੈਂ ਦੱਸੇ ਨੇ। ਬਾਕੀ ਕਈ ਇੱਦਾਂ ਦੀ ਕਰੈਕਟਰ ਅਸੈਸੀਨੇਸ਼ਨਸ ਵੀ ਹੁੰਦੀਆਂ ਨੇ ਜਿਹੜੀਆਂ ਮਤਲਬ ਅਸੀਂ ਸੁਣੀ ਸੁਣਾਈਆਂ ਕਰਦੇ ਨੇ, ਜਿੱਦਾਂ ਤੁਸੀਂ ਕਿਹਾ ਕਿ ਉਹਦੇ ਬਾਰੇ ਜ਼ਰੂਰ ਗੱਲ ਰੱਖਿਓ। ਮੈਂ ਇੱਕ ਵਾਰੀ ਇੱਕ ਸ਼ਖਸੀਅਤ ਹੈਗੇ ਨੇ, ਉਹਨਾਂ ਦੀ ਇੰਟਰਵਿਊ ਸੁਣੀ ਹੈ, ਲਖਵਿੰਦਰ ਸਿੰਘ ਦਮਦਮੀ ਟਕਸਾਲ ਉਹਨਾਂ ਦਾ ਨਾਮ ਹੈ, ਤੇ ਉਹ ਬੜੀ ਵੱਡੀ ਸੇਵਾ ਉਹਨਾਂ ਨੇ ਨਿਭਾਈ ਹੈ ਤੇ ਅੱਜ ਵੀ ਉਹ ਧਰਮ ਪ੍ਰਚਾਰਕ ਨੇ, ਟਕਸਾਲ ਦੇ ਬੁਲਾਰੇ ਤੇ ਪ੍ਰਚਾਰਕ ਵਜੋਂ ਜਾਣੇ ਜਾਂਦੇ ਨੇ। ਮਗਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਜਾਂ ਉਹਨਾਂ ਦੀ ਕਿਉਂਕਿ ਉਮਰ ਦੇ ਮੁਤਾਬਕ ਜਦੋਂ ਉਹਨਾਂ ਨੇ ਦੇਖਿਆ ਹਰਨਾਮ ਸਿੰਘ ਧੁੰਮਾ ਉਹਨਾਂ ਨੂੰ ਦਮਦਮੀ ਟਕਸਾਲ ਦਾ ਮੁਖੀ ਬਣਾਇਆ, ਤਾਂ ਉਸ ਤੋਂ ਬਾਅਦ ਉਹ ਕਦੀ ਦੁਬਾਰਾ ਉਸ ਟਕਸਾਲ ਦੇ ਵਿੱਚ ਨਹੀਂ ਗਏ।
ਕਾਰਨ?
ਉਹਨਾਂ ਨੂੰ ਲੱਗਾ ਕਿ ਅੱਜ ਜਿਹੜੇ ਟਕਸਾਲ ਦੇ ਵਿੱਚ ਇੰਨੇ ਸਮੇਂ ਤੋਂ ਜਿਹੜੀ ਸਟਰਗਲ ਚੱਲ ਰਹੀ ਹੈ, ਉਸ ਸਟਰਗਲ ਨੂੰ ਅੱਜ ਬਾਹਰੋਂ ਬੰਦਾ ਲਿਆ ਕੇ ਬਿਠਾ ਕੇ ਖਤਮ ਕੀਤਾ ਜਾ ਰਿਹਾ। ਤੇ ਉਹਨਾਂ ਨੇ ਉਸ ਵੇਲੇ ਇਹ ਚੀਜ਼ਾਂ ਤੈਅ ਕਰ ਲਈਆਂ। ਬਹੁਤ ਸਾਰੀਆਂ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਇੱਦਾਂ ਦੀਆਂ ਨੇ ਕਿਉਂਕਿ ਉਹ ਟਕਸਾਲ ਦੇ ਨਾਲ ਜੁੜੀਆਂ ਹੋਈਆਂ ਨੇ, ਇਸ ਕਰਕੇ ਉਹਨਾਂ ਨੇ ਹਰਨਾਮ ਸਿੰਘ ਧੁੰਮਾ ਹੋਣਾਂ ਨੂੰ ਵੀ ਐਕਸੈਪਟ ਕੀਤਾ ਹੋਇਆ। ਮਗਰ ਕਿਰਦਾਰਾਂ ਦੇ ਕਰਕੇ ਉਹ ਸਾਡੇ ਵਿੱਚ ਅਨਫਿਟ ਪਰਸਨ ਨੇ ਤੇ ਜਿਹੜੀਆਂ ਸਮੱਸਿਆਵਾਂ ਅੱਜ ਆਈਆਂ ਹੋਈਆਂ ਨੇ ਉਹਨਾਂ ਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ। ਜਾਂ ਤਾਂ ਉਹ ਟਕਸਾਲ ਦੇ ਜਿਹੜੇ ਚਹੀਤੇ ਪਰਿਵਾਰ ਨੇ, ਜਿਹੜੇ ਸ਼ਰਧਾ ਰੱਖਦੇ ਨੇ, ਉਹ ਇਸ ਚੀਜ਼ ਨੂੰ ਜਾਂ ਤਾਂ ਜਸਟੀਫਾਈ ਕਰਨ ਜੋ ਉਹਨਾਂ ਨੇ ਕੀਤਾ ਜਾਂ ਉਹ ਜੋ ਕਰ ਰਹੇ ਨੇ, ਜਾਂ ਫਿਰ ਇਹ ਮੰਨਣ ਕਿ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਟੇਟ ਵੱਲੋਂ ਕਰਾਈਆਂ ਜਾ ਰਹੀਆਂ ਨੇ ਤੇ ਉਹਨਾਂ ਦੀਆਂ ਮਜਬੂਰੀਆਂ ਨੇ ਤੇ ਉਹ ਇਹਨਾਂ ਚੀਜ਼ਾਂ ਤੋਂ ਬਚ ਨਹੀਂ ਸਕਦੇ। ਜੇ ਟਕਸਾਲ ਬਚਾਉਣੀ ਹੈ ਫਿਰ ਹਿੰਦੂਆਂ ਦੇ ਜਿਹੜਾ ਇਸ ਰਾਸ਼ਟਰੀ ਝੰਡੇ ਨੂੰ ਫੜ ਕੇ ਹੀ ਬਚਾਈ ਜਾ ਸਕਦੀ ਹੈ।
ਦੋ ਸਵਾਲ ਆ ਮੇਰੇ ਇੱਥੇ। ਇੱਕ ਗੱਲ ਤੁਸੀਂ ਆਖੀ ਕਿਰਦਾਰ ਨਹੀਂ ਸਹੀ ਜਾਂ ਕਿਰਦਾਰ ਦੇ ਉੱਤੇ ਸਵਾਲ ਚੱਕੇ ਜਾ ਰਹੇ ਆ, ਕਿਰਦਾਰ ਸੰਬੰਧੀ ਇਹੋ ਜਿਹਾ ਕੀ ਕਰ ਦਿੱਤਾ ਗਿਆ ਸਰਦਾਰ ਧੁੰਮਾ ਵੱਲੋਂ ਜਾਂ ਭਾਈ ਧੁੰਮਾ ਵੱਲੋਂ?
ਕਿਰਦਾਰ ਸੰਬੰਧੀ ਇਸ ਕਰਕੇ ਮੈਂ ਕਹਿ ਰਿਹਾ ਕਿ ਜਿਹੜੀ ਸਾਡੀ ਸਿੱਖੀ ਰਵਾਇਤਾਂ ਦੇ ਮੁਤਾਬਕ ਚੀਜ਼ਾਂ ਨੂੰ ਮਨਾਹੀ ਹੈ, ਉਹ ਸਾਰੀਆਂ ਉੱਥੇ ਕੀਤੀਆਂ ਜਾ ਰਹੀਆਂ ਨੇ। ਜਿਵੇਂ ਕਿ ਹਰਨਾਮ ਸਿੰਘ ਧੁੰਮਾ ਜੀ ਨੇ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਨਾ ਟਕਸਾਲ ਸ਼ਹੀਦ ਨਹੀਂ ਮੰਨਦੀ ਸੀਗੀ, ਪਹਿਲੇ ਉਹ ਮੰਨਦੀ ਸੀਗੀ ਕਿ ਉਹ ਜਿਉਂਦੇ ਨੇ। ਤੇ ਹਰਨਾਮ ਸਿੰਘ ਧੁੰਮਾ ਜੀ ਨੇ ਜਿਹੜੀ ਸਭ ਤੋਂ ਪਹਿਲੇ ਇੱਕ ਘਟਨਾ ਜਿਹੜੀ ਸਾਹਮਣੇ ਆਈ ਸਾਡੇ, ਉਹ ਇਹ ਆਈ ਕਿ ਉਹਨਾਂ ਨੇ ਇੱਕ ਯੱਗ ਕੀਤਾ 40 ਦਿਨ ਉਸ ਟਕਸਾਲ ਦੇ ਹੈੱਡਕੁਆਟਰ ਮਹਿਤੇ ਵਿੱਚ ਕੀਤਾ, ਜਿੱਥੇ ਉਹਨਾਂ ਨੇ ਇੰਨੀ ਸਮੱਗਰੀ ਜਿਹੜੀ ਉਹ ਫੂਕ ਦਿੱਤੀ ਜਿਹਦੇ ਨਾਲ ਕਹਿੰਦੇ ਆ ਕਿ ਕਈ ਗਰੀਬ ਸਿੱਖਾਂ ਦੇ ਘਰ ਤੱਕ ਬਣ ਸਕਦੇ ਸੀਗੇ। ਤੇ ਜਿਹੜੀਆਂ ਯੱਗ ਕਰਨ ਦੀਆਂ ਰਵਾਇਤਾਂ ਸੀਗੀਆਂ ਉਹ ਸਾਡੇ 'ਚ ਤਾਂ ਕਦੇ ਵੀ ਨਹੀਂ ਸੀਗੀਆਂ।
ਮੈਂ ਇਹੀ ਪੁੱਛਣਾ ਚਾਹੁੰਦਾ ਕਿ ਯੱਗ ਤਾਂ ਕਦੀ ਸਿੱਖ ਕਰਦੇ ਨਹੀਂ ਸੀ, ਜਾਂ ਤਾਂ ਇਹਨੂੰ ਮਨਮਤ ਮੰਨਿਆ ਜਾਂਦਾ ਸੀ?
ਮੈਂ ਦੇਖਿਆ ਕਿ ਪਤਾ ਨਹੀਂ ਸਟੇਟ ਦੇ ਕਿਸ ਤਰ੍ਹਾਂ ਦੇ ਸੰਦ ਬਣ ਕੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ ਨੇ ਕਿ ਇਹ ਇਮੀਡੀਏਟ ਆਪਣੇ ਆਪ ਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਨੇ ਕਿ ਜਿਵੇਂ ਇਹਨਾਂ ਦੇ ਵੱਲੋਂ ਕੀਤੇ ਹੋਏ ਫੈਸਲੇ ਜਿਹੜੇ ਆ ਕੌਮ ਪ੍ਰਵਾਨ ਮੰਨ ਲੈਂਦੀ ਹੈ। ਇਹਨਾਂ ਨੇ ਜਿਹੜੇ ਇਹ ਮੈਂ ਹੁਣ ਜਿਹੜੀ ਯੱਗ ਵਾਲੀ ਗੱਲ ਸੀ ਪਹਿਲੇ ਇਹਨੂੰ ਕੰਪਲੀਟ ਕਰ ਲਵਾਂ। ਜਿਹੜਾ ਇਹਨਾਂ ਨੇ ਯੱਗ ਕੀਤਾ ਨਾ, ਉਹਦਾ ਇਹਨਾਂ ਦਾ ਮਕਸਦ ਇਹ ਸੀਗਾ ਕਿ ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਉਂਦੇ ਹੋਏ ਤਾਂ ਪ੍ਰਗਟ ਹੋਣਗੇ, ਜੇ ਨਾ ਪ੍ਰਗਟ ਹੋਏ ਫਿਰ ਅਸੀਂ ਸ਼ਹੀਦ ਮੰਨ ਲਾਂਗੇ।
ਇਹ ਦਮਦਮੀ ਟਕਸਾਲ ਦਾ ਮੁਖੀ ਕਰਦਾ ਪਿਆ।
ਦਮਦਮੀ ਟਕਸਾਲ ਦੇ ਮੁਖੀ ਵੱਲੋਂ ਕੀਤੀ ਗਈ ਘਟਨਾ ਆ। ਸੋ ਇਹ ਇੱਕ ਆਮ ਘਟਨਾ ਨਹੀਂ ਹੈ, ਇਹ ਇੱਕ ਬਹੁਤ ਵੱਡੀ ਗੱਲ ਸੀਗੀ ਉਹਨਾਂ ਸਿੱਖਾਂ ਦੇ ਲਈ ਜਿਨ੍ਹਾਂ ਨੇ ਇਹ ਚੀਜ਼ ਨਵੇਂ ਤੌਰ ਦੇ ਉੱਤੇ ਦੇਖੀ ਕਿ ਇਹ ਚੀਜ਼ਾਂ ਹੋ ਰਹੀਆਂ ਨੇ। ਇੱਕ ਪਾਸੇ ਹਰਨਾਮ ਸਿੰਘ ਧੁੰਮਾ ਹੋਣਾਂ ਬਾਣੀ ਜਿਹੜੀ ਦਸਮ ਪਾਤਸ਼ਾਹ ਦੀਆਂ ਬਾਣੀਆਂ ਨੇ ਉਹਨਾਂ ਨੂੰ ਕੰਡੈਮਡ ਕਰਦੇ ਹੁੰਦੇ ਆ ਕਿ ਨਹੀਂ ਜੀ ਇਹਦੇ ਨਾਲ ਤਾਂ ਬਿਪਰਵਾਦ ਜਿਹੜਾ ਉਹ ਝਲਕਦਾ, ਇਹਦੇ 'ਚ ਬ੍ਰਾਹਮਣੀਕਰਨ ਹੁੰਦਾ ਸਿੱਖਾਂ ਦਾ, ਤੇ ਆਪ ਤੁਸੀਂ ਜਿਹੜੇ ਕੁੰਭ ਦੇ ਮੇਲੇ ਨਹਾਉਣ ਡੇ ਆ। ਦੇਖੋ ਇਹ ਸਾਰੀਆਂ ਜਿਹੜੀਆਂ ਗੱਲਾਂ ਨਾ ਉਹ ਕੋਈ ਹਵਾ ਹਵਾ 'ਚ ਕਰਨੀ ਵਾਲੀ ਗੱਲਾਂ ਨਹੀਂ ਹੈਗੀਆਂ, ਇਹ ਸਾਰਾ ਕੁਝ ਸਾਹਮਣੇ ਆ। ਤੇ ਮੈਂ ਤੇ ਇਹੀ ਦੇਖਦਾ ਕਿ ਜਿਸ ਹਿਸਾਬ ਦੇ ਨਾਲ ਸਾਡੇ ਸਿੱਖਾਂ ਦੇ ਸਰਮੌਰ ਲੀਡਰ ਜਾਂ ਸਿੱਖਾਂ ਦੇ ਜਿਹੜੇ ਧਾਰਮਿਕ ਇੰਸਟੀਚਿਊਟ ਸੀਗੇ, ਜਿਸ ਤਰ੍ਹਾਂ ਉਹ ਬਿਹੇਵ ਕਰ ਰਹੇ ਆ, ਤੇ ਹਿੰਦੂ ਤਾਂ ਖੁਸ਼ ਹੁੰਦੇ ਹੋਣਗੇ ਜਿਨ੍ਹਾਂ ਦਾ ਇਹ ਮੁਲਕ ਬਣਿਆ ਹੋਇਆ, ਜਿਨ੍ਹਾਂ ਨੇ ਇਸ ਚੀਜ਼ਾਂ ਦੇ ਵਿੱਚ ਸੰਵਿਧਾਨ ਦੇ ਵਿੱਚ ਲਿਖ ਦਿੱਤਾ ਕਿ ਸਿੱਖ ਜਿਹੜੇ ਹਿੰਦੂਆਂ ਚੋਂ ਪੈਦਾ ਹੋਏ ਨੇ ਤੇ ਹਿੰਦੂਆਂ ਦੀ ਨਸਲ ਨੇ। ਉਹਨਾਂ ਨੂੰ ਸਪਸ਼ਟ ਕਰਨਾ ਸੌਖਾ ਹੋ ਗਿਆ ਕਿ ਇਹ ਇੰਸਟੀਚਿਊਟ ਦੇ ਆਪ ਲੀਡਰ ਬੋਲਿਆ ਕਰਨਗੇ ਕਿ ਸਾਡਾ ਬਲੀਫ ਇਹਨਾਂ 'ਚ ਬਲੀਫ ਟੁੱਟਿਆ ਨਹੀਂ ਸਾਡਾ। ਤੇ ਉਹ ਕੁੰਭ ਦੇ ਮੇਲੇ ਨਹਾਉਣ ਭਾਵੇਂ ਹਰਿਦੁਆਰ ਜਾਣ ਭਾਵੇਂ ਉਹ ਯੱਗ ਕਰਨ, ਉਹਨਾਂ ਨੂੰ ਤਾਂ ਸਭ ਪ੍ਰਵਾਨ ਹੈ। ਤੇ ਸਾਡੇ ਵਰਗੇ ਕੁਛ ਚੰਦ ਲੋਕ ਨੇ ਜਿਹੜੇ ਇਹ ਚੀਜ਼ ਬਚਾਉਣ 'ਚ ਲੱਗੇ ਹੋਏ ਆ ਕਿ ਸਿੱਖ ਇੱਕ ਵੱਖਰਾ ਧਰਮ ਹੈ, ਵੱਖਰੀ ਕੌਮ ਹੈ, ਨਾ ਇੱਕ ਵੱਖਰੀ ਕੌਮ, ਅਸੀਂ ਵੱਖਰੀ ਨਸਲ ਵੀ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਗੁਰੂ ਦੇ ਦਿੱਤੇ ਹੋਏ ਸਿਧਾਂਤਾਂ 'ਤੇ ਪਹਿਰਾ ਵੀ ਦੇ ਰਹੇ ਹਾਂ ਤੇ ਉਸ ਮੁਲਕ 'ਚ ਰਹਿ ਕੇ ਇਹ ਗੱਲ ਕਰ ਰਹੇ ਹਾਂ ਜਿੱਥੇ ਸਾਨੂੰ ਇਸ ਗੱਲਾਂ ਨੂੰ ਕਹਿਣ ਦੇ ਉੱਤੇ ਸਜ਼ਾ ਲੱਗਣੀ ਹੈ। ਸੋ ਮੈਂ ਇਹੀ ਕਹਾਂਗਾ ਕਿ ਇਹਨਾਂ ਦੀਆਂ ਮਜਬੂਰੀਆਂ, ਇਹਨਾਂ ਨੂੰ ਧਮਕੀਆਂ ਦੇ ਕੇ ਕੋਈ ਕੁਛ ਵੀ ਕਰਾ ਸਕਦਾ, ਬਟ ਸਾਡੇ ਕੋਲ ਕੋਈ ਮਜਬੂਰੀ ਨਹੀਂ, ਕੋਈ ਕਾਰਨ ਨਹੀਂ ਹੈ ਕਿ ਅਸੀਂ ਇਹਨਾਂ ਨੂੰ ਆਪਣੀ ਦਮਦਮੀ ਟਕਸਾਲ ਦਾ ਮੁਖੀ ਮੰਨੀਏ। ਹਾਂ, ਅਸੀਂ ਆਪਣੀ ਟਕਸਾਲ ਤੋਂ ਮੁਨਕਰ ਨਹੀਂ ਹੈ, ਅਸੀਂ 6 ਜੂਨ ਮਨਾਉਣ ਵੀ ਜਾਂਦੇ ਹਾਂ ਅਤੇ ਉੱਥੇ ਹਰਨਾਮ ਸਿੰਘ ਧੂਮੇ ਹੋਣਾਂ ਬੈਠੇ ਹੁੰਦੇ ਨੇ, ਉਹਨਾਂ ਨੂੰ ਮਿਲਦੇ ਵੀ ਹਾਂ। ਮਗਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੋ ਗਲਤ ਆ ਉਹਨੂੰ ਅਸੀਂ ਗਲਤ ਨਾ ਕਹੀਏ। ਜੋ ਸਾਡੇ ਧਰਮ ਨੂੰ ਲੈ ਕੇ ਚੈਲੰਜ ਆਣਗੇ ਉਸ 'ਤੇ ਅਸੀਂ ਇੱਦਾਂ ਹੀ ਡਟ ਕੇ ਲੜਾਂਗੇ, ਇੱਦਾਂ ਹੀ ਡਟ ਕੇ ਗੱਲ ਰੱਖਾਂਗੇ ਜੋ ਸਮੇਂ ਦੀ ਮੰਗ ਹੋਏਗੀ।
ਭਾਈ ਸਾਹਿਬ, ਇੱਥੇ ਨਾ ਇੱਕ ਸਵਾਲ ਵਾਰ-ਵਾਰ ਚੁੱਕਿਆ ਜਾ ਰਿਹਾ, ਕਮੈਂਟਸ ਵਿੱਚ ਵੀ ਚੁੱਕਿਆ ਜਾ ਰਿਹਾ ਕਿ ਸਰੋਵਰ 'ਚ ਨਹਾਉਣ ਜਾਂ ਗੰਗਾ 'ਚ ਨਹਾਉਣ ਤਾਂ ਕਹਿੰਦੇ ਉਹ ਵੀ ਗਏ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਗਏ ਸੀ, ਗੁਰੂਆਂ ਦੇ ਨਾਮ ਲਏ ਜਾ ਰਹੇ, ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਲਿਆ ਜਾ ਰਿਹਾ, ਗੁਰੂ ਨਾਨਕ ਦੇਵ ਜੀ ਦਾ ਨਾਮ ਲਿਆ ਜਾ ਰਿਹਾ, ਫਿਰ ਉਹਨਾਂ ਸਵਾਲਾਂ ਦੇ ਕੀ ਜਵਾਬ ਨੇ?
ਉਹਨਾਂ ਸਵਾਲਾਂ ਦੇ ਜਵਾਬ ਨਾ ਉਸ ਜਿਹੜੇ ਇਸ ਹਿਸਟਰੀ ਦਾ ਪਾਰਟ ਹੁੰਦਾ ਨਾ ਉਹਦੇ ਵਿੱਚ ਦਿੱਤੇ ਹੁੰਦੇ ਨੇ ਮਹਾਰਾਜ ਨੇ।
ਜਦੋਂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜਗਨਨਾਥਪੁਰੀ ਜਾਂਦੇ ਨੇ ਤਾਂ ਉੱਥੇ ਉਹ ਕੀ ਕਰਨ ਜਾਂਦੇ ਨੇ? ਉਹ ਬਿਪਰਵਾਦ ਦੀ ਜਿਹੜੀ ਇੱਕ ਤਰ੍ਹਾਂ ਦੀ ਝੂਠੀ ਰਵਾਇਤ ਆ, ਉਹਨੂੰ ਸੱਟ ਮਾਰਨ ਜਾਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜਦੋਂ ਗੰਗਾ ਜਾਂਦੇ ਨੇ, ਬਿਪਰਵਾਦ ਦੀ ਜਿਹੜੀ ਝੂਠੀ ਰਵਾਇਤ ਉਹਨੂੰ ਸੱਟ ਮਾਰਨ ਜਾਂਦੇ ਨੇ। ਇਸ ਚੀਜ਼ ਨੂੰ ਰਿਲੇਟ ਕਿੱਦਾਂ ਕਰਦੇ ਆਪਾਂ, ਇਹ ਬਹੁਤ ਜ਼ਰੂਰੀ ਆ। ਅਸੀਂ ਤਾਂ ਇੱਕ ਪਾਸੇ ਇਹ ਮੰਨਦੇ ਆ ਕਿ ਸਿੱਖਾਂ ਨੇ ਜਿਹੜਾ ਦੁਨੀਆ 'ਚੋਂ ਭਰਮ ਭੁਲੇਖੇ ਕੱਢੇ, ਜਾਤ ਪਾਤ ਖਤਮ ਕੀਤੀ, ਤੇ ਅਸੀਂ ਉਹਨਾਂ ਦੇ ਵਿੱਚ ਫਿਰ ਆਪਣੇ ਜਿਹੜੇ ਇਹ ਧੋਖੇ ਨਾਲ ਬਣਾਏ ਮੁਖੀ ਨੇ ਉਹਨਾਂ ਨੂੰ ਉਹਦੇ ਵਿੱਚ ਗਰਕ ਹੁੰਦਾ ਵੇਖਦੇ ਨੇ, ਫਿਰ ਅਸੀਂ ਕਿੱਦਾਂ ਬਰਦਾਸ਼ਤ ਕਰ ਲਈਏ? ਜਾਂ ਤੇ ਸਾਡੇ ਕੋਲ ਹਿਸਟਰੀ ਕੋਟ ਨਾ ਹੋਵੇ, ਸਾਡੇ ਕੋਲ ਸਾਡੇ ਸਿਧਾਂਤ ਨਾ ਹੋਵੇ, ਸਾਡੇ ਕੋਲ ਬਾਣੀ ਨਾ ਹੋਵੇ, ਸਾਡੇ ਕੋਲ ਜਿਉਂਦੇ ਜਾਗਦੇ ਅੱਜ ਵੀ ਸਰੋਤ ਨੇ ਜਿਨ੍ਹਾਂ ਤੋਂ ਅਸੀਂ ਖੁਰਾਕ ਲੈ ਕੇ ਦੱਸ ਸਕਦੇ ਹਾਂ ਕੀ ਸਹੀ ਤੇ ਕੀ ਗਲਤ ਆ। ਇਕੱਲੇ ਹਰਨਾਮ ਸਿੰਘ ਧੁੰਮਾ ਦੇ ਯੱਗ ਕਰਨ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਹਨਾਂ ਨੂੰ ਕਿੱਦਾਂ ਪ੍ਰਗਟ ਹੋ ਕੇ ਦਿਖ ਜਾਣਗੇ? ਉਹਨਾਂ ਨੂੰ ਵੀ ਤੇ ਮਤਲਬ ਇਹ ਸਾਹਮਣੇ ਸਾਬਤ ਹੁੰਦਾ ਨਾ ਕਿ ਜਿਹੜੀ ਅਗਲੀ ਸ਼ਖਸੀਅਤ ਆ ਉਹਦੇ 'ਚ ਕਿਹੜੀ ਰੂਹਾਨੀਅਤ ਆ, ਕਿਹੜੀ ਰੂਹਾਨੀਅਤ ਝਲਕਦੀ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਮੇਂ ਤੱਕ ਤਾਂ ਤੁਸੀਂ ਦੇਖੋ ਟਕਸਾਲ ਦੇ ਵਿੱਚ ਇੱਕ ਮਤਲਬ ਰਿਕਾਰਡ ਰੱਖਿਆ ਜਾਂਦਾ ਸੀਗਾ ਕਿ ਕਿੰਨੇ ਨਵੇਂ ਸਿੱਖ ਬਣੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਟਕਸਾਲ ਤੱਕ ਜਦੋਂ ਤੱਕ ਉਹ ਜਿਉਂਦੇ ਸੀਗੇ ਉਦੋਂ ਤੱਕ ਉਸ ਇੰਸਟੀਚਿਊਟ ਦੇ ਵਿੱਚ ਕਿੰਨੇ ਸਟੂਡੈਂਟ ਜਿਹੜੇ ਸੀਗੇ ਉਹ ਪੜ੍ਹਦੇ ਸੀਗੇ। ਤੇ ਅੱਜ ਤੁਸੀਂ ਉੱਥੇ ਜਾ ਕੇ ਦੇਖ ਲਓ ਕਿੰਨੇ ਤੁਹਾਨੂੰ ਉੱਥੇ ਸਟੂਡੈਂਟ ਮਿਲਦੇ ਆ, ਜਾਂ ਤੁਸੀਂ ਦੇਖ ਲਿਓ ਕਿ ਕਿੰਨੇ ਕੁ ਉੱਥੇ ਅੱਜ ਨਵੇਂ ਸਿੱਖ ਤਿਆਰ ਹੋ ਰਹੇ ਨੇ। ਸੋ ਸਾਰਾ ਕੁਝ ਸਾਹਮਣੇ ਆ, ਲੋਕ ਸਮਝਦੇ ਨੇ, ਬਟ ਕਈਆਂ ਦੇ ਪਰਿਵਾਰਾਂ ਦੇ ਵਿੱਚ ਮਤਲਬ ਇੱਕ ਪੀੜ੍ਹੀ ਦਰ ਪੀੜ੍ਹੀ ਉਸ ਚੀਜ਼ ਨੂੰ ਮੰਨਦੇ ਤੇ ਉਸ ਚੀਜ਼ ਨਾਲ ਜੁੜੇ ਹੋਏ ਹੋਣ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਕਰ ਰਹੇ ਨੇ, ਮਗਰ ਮਜਬੂਰ ਵੀ ਨੇ, ਸਾਨੂੰ ਵੀ ਦਿਖਦਾ ਮਜਬੂਰੀਆਂ ਨੇ। ਸੋ ਸਾਡੀ ਕੋਈ ਮਜਬੂਰੀ ਨਹੀਂ ਹੈਗੀ ਹੈ। ਇਸ ਕਰਕੇ ਅਸੀਂ ਇਹ ਸਾਰੀਆਂ ਚੀਜ਼ਾਂ ਦਾ ਖੰਡਨ ਕਰਦੇ ਹਾਂ। ਜੋ ਹਰਨਾਮ ਸਿੰਘ ਧੁੰਮਾ ਜੀ ਨੇ ਇੱਥੇ ਕੁੰਭ ਦੇ ਮੇਲੇ ਜਾ ਕੇ ਜੋ ਸਾਡਾ ਧਰਮ ਦਾ ਨੁਕਸਾਨ ਕੀਤਾ ਉਹ ਨਾ ਬਰਦਾਸ਼ਤਯੋਗ ਆ। ਅਸੀਂ ਉਹਨਾਂ ਦੀ ਸਾਰੀ ਚੀਜ਼ ਦੀ ਵਿਰੋਧਤਾ ਕਰਦੇ ਹਾਂ।
ਭਾਈ ਸਾਹਿਬ, ਇੱਕ ਤੁਸੀਂ ਗੱਲ ਆਖੀ ਕਿ ਸਟੇਟ ਦਾ ਕੋਈ ਏਜੰਡਾ ਹੋ ਸਕਦਾ ਹੈ ਜਾਂ ਏਜੰਸੀਆਂ ਦਾ ਕੋਈ ਏਜੰਡਾ ਹੋ ਸਕਦਾ। ਤੁਸੀਂ ਗੱਲ ਆਖੀ ਕਿ ਪਲਾਟ ਕੀਤਾ ਹੋਇਆ ਬੰਦਾ ਹੈ। ਪਹਿਲੀ ਗੱਲ ਤਾਂ ਇਹ ਮੈਂ ਪੁੱਛਣਾ ਚਾਹੁੰਦਾ ਕਿ ਸਟੇਟ ਨੂੰ ਟਕਸਾਲ ਨੂੰ ਢਾਉਣ ਦੇ ਨਾਲ ਕੀ ਫਾਇਦਾ ਮਿਲੂਗਾ? ਸਟੇਟ ਤੁਹਾਡੇ ਮੁਤਾਬਕ ਕਿਉਂ ਟਕਸਾਲ ਨੂੰ ਢਾਉਣਾ ਚਾਹੇਗੀ?
ਦੇਖੋ, ਜਿਹੜੀ ਸਟੇਟ ਹੁੰਦੀ ਹੈ ਨਾ, ਉਹਦਾ ਇਹ ਚੈਲੰਜ ਹੁੰਦਾ ਕਿ ਕੋਈ ਵੀ ਇੱਦਾਂ ਦਾ ਕਾਰਨ ਨਾ ਬਣ ਸਕੇ ਜਿਹੜੇ ਲੋਕ ਉਹਨਾਂ ਦੇ ਅੱਗੇ ਸਿਰ ਚੁੱਕਣ। ਸਟੇਟ ਨੇ ਹਮੇਸ਼ਾ ਤਸ਼ੱਦਦ ਕਰਨਾ ਹੁੰਦਾ, ਜਿਹੜੀ ਇਸ ਸਟੇਟ ਦਾ ਮਾਡਲ ਆ। ਇਸ ਸਟੇਟ ਦੇ ਮਾਡਲ ਦੇ ਅੰਦਰ ਉਹਨਾਂ ਨੂੰ ਇਹ ਚੀਜ਼ ਨਾ ਬਰਦਾਸ਼ਤ ਹੈ ਕਿ ਕੋਈ ਵੀ ਧਰਮ ਜਿਹੜਾ ਉਹ ਕਿਸੇ ਤਰੀਕੇ ਉਹਨਾਂ ਦੇ ਵਕਲਾਵੇ ਤੋਂ ਬਾਹਰ ਰਹਿ ਜਾਵੇ ਤੇ ਉਹ ਇੱਦਾਂ ਦੀ ਕੋਈ ਮੰਗ ਰੱਖੇ ਜਿਹੜੀ ਉਹ ਨਾ ਪੂਰੀ ਕਰ ਸਕਣ। ਇਸ ਕਰਕੇ ਉਹਨਾਂ ਨੇ ਸਾਡਾ ਹਿੰਦੂਕਰਨ ਜਾਂ ਵਿਪਰੀਕਰਨ ਕਰਨਾ ਸ਼ੁਰੂ ਕੀਤਾ ਹੋਇਆ। ਤੇ ਸਟੇਟ ਦੀ ਇਹ ਜ਼ਰੂਰਤ ਵੀ ਬਣੀ ਹੋਈ ਹੈ, ਕਿਉਂਕਿ ਸਟੇਟ ਜਿਹੜੀ ਡੀਪ ਸਟੇਟ ਆ ਉਹਨੂੰ RSS deal ਕਰਦੀ ਆ। RSS ਦਾ ਇਹ ਏਜੰਡਾ ਹੀ, ਮੁੱਖ ਏਜੰਡਾ ਹੀ ਇਹੀ ਹੈ ਕਿ ਜਿੰਨੇ ਵੀ ਧਰਮ ਆਪਣੇ ਆਪ ਨੂੰ ਭਾਰਤ ਵਿੱਚ ਮੌਜੂਦ ਮੰਨਦੇ ਨੇ, ਉਹ ਆਪਣੀ ਜਿਹੜੀ ਮੂਲ ਸਰੋਤ ਆ ਉਹ ਹਿੰਦੂ ਧਰਮ ਦੇ ਵਿੱਚੋਂ ਲੱਭਣ।
ਤੇ ਸਾਡੇ ਗੁਰੂ ਮਹਾਰਾਜ ਨੇ ਸਭ ਤੋਂ ਪਹਿਲਾਂ ਖੰਡਨ ਉੱਥੋਂ ਹੀ ਸ਼ੁਰੂ ਕੀਤਾ। ਗੁਰੂ ਨਾਨਕ ਦੇਵ ਜੀ ਜਨੇਊ ਦਾ ਖੰਡਨ ਇੱਕ 10 ਸਾਲ ਦੀ ਉਮਰ 'ਚ ਕਰ ਦਿੰਦੇ ਆ, ਤੇ ਉਸ ਤੋਂ ਬਾਅਦ 10 ਗੁਰੂਆਂ ਪਾਤਸ਼ਾਹੀਆਂ ਨੇ ਉਹ ਸਾਰਾ ਖੰਡਨ ਜਿਹੜਾ ਹੈ ਉਹ ਇਸ ਤਰੀਕੇ ਨਾਲ ਪੱਕਾ ਕਰ ਦਿੱਤਾ ਕਿ ਇੱਕ ਸਿੱਖ ਜਿਹੜੀ ਆ ਉਹ ਵੱਖਰੀ ਕੌਮ ਬਣ ਕੇ ਸਾਹਮਣੇ ਆਉਂਦੀ ਹੈ। ਤੇ ਨਾ ਸਿਰਫ ਇੱਕ ਵੱਖਰੀ ਕੌਮ, ਅਸੀਂ ਇੱਕ ਵੱਖਰੀ ਨਸਲ ਕਰਕੇ ਵੀ ਆਪਣੇ ਆਪ ਨੂੰ ਬਲੀਵ ਰੱਖਦੇ ਹਾਂ। ਤੇ ਇਹਨਾਂ ਚੀਜ਼ਾਂ ਤੋਂ ਭਾਰਤ ਦੀ ਡੀਪ ਸਟੇਟ ਨੂੰ ਚੈਲੰਜ ਮਹਿਸੂਸ ਹੁੰਦਾ, ਤੇ ਉਹ ਇਸੀ ਕਰਕੇ ਕੀ ਕਰਦੀ ਆ, ਉਹ ਜਿਨ੍ਹਾਂ ਦਾ ਉਹਨਾਂ ਦੇ ਵਿੱਚ ਬਲੀਵ ਆ ਉਹਨਾਂ ਨੂੰ ਹੀ ਉਹਦੇ ਮੁਖੀ ਲਾਉਂਦੀ ਆ, ਤੇ ਉਹ ਮੁਖੀ ਫਿਰ ਸਾਨੂੰ ਹੌਲੀ ਹੌਲੀ ਉਹਨਾਂ ਵਿੱਚ ਜਜ਼ਬ ਹੋਣ ਲਈ ਮਜਬੂਰ ਕਰਦੇ ਆ। ਇਹ ਇੱਕ ਕਾਰਨ ਹੈ।
ਭਾਈ ਸਾਹਿਬ, ਇੱਕ ਪਾਸੇ ਮਹਾਰਾਸ਼ਟਰ ਦੀ ਵੀ ਗੱਲ ਕਰਦੇ ਆ, ਜਿੱਥੇ ਕਿਹਾ ਹੈਗਾ ਬੀਜੇਪੀ ਦੀ ਸਪੋਰਟ ਕਰ ਰਹੀ ਹੈ ਦਮਦਮੀ ਟਕਸਾਲ। ਹੁਣ ਸਿੱਖਾਂ ਦੇ ਬੜੇ ਮਸਲੇ ਨੇ ਜਿਹੜੇ ਕੇਂਦਰ ਦੇ ਨਾਲ ਸੰਬੰਧਿਤ ਨੇ, ਖਾਸ ਤੌਰ ਦੇ ਉੱਤੇ ਬੰਦੀ ਸਿੰਘਾਂ ਦਾ ਮਸਲਾ। ਕੀ ਪਤਾ ਹਰਨਾਮ ਸਿੰਘ ਧੁੰਮਾ ਨੇ ਜਾਂ ਦਮਦਮੀ ਟਕਸਾਲ ਨੇ ਇੱਕ ਪੈਕਟ ਕੀਤਾ ਹੋਵੇ ਕਿ ਭਾਈ ਤੁਸੀਂ ਸਾਡੇ ਪੰਥਕ ਮਸਲੇ ਹੱਲ ਕਰੋ ਜਿਹੜੇ ਹੋਣ ਵਾਲੇ ਆ ਕੇਂਦਰ ਵੱਲੋਂ, ਤੇ ਅਸੀਂ ਤੁਹਾਨੂੰ ਸਪੋਰਟ ਕਰਦੇ ਹਾਂ, ਕਿਉਂਕਿ ਇੱਦਾਂ ਦੇ ਮਸਲੇ ਇਸ ਵੇਲੇ ਵਿਚਾਰੇ ਜਾ ਰਹੇ ਸੋਸ਼ਲ ਮੀਡੀਆ।
ਦੇਖੋ, ਮੈਂ ਜਾਣਦਾ ਕਿ ਜੇ ਇੱਦਾਂ ਦੇ ਕੋਈ ਮਸਲੇ ਹੱਲ ਕਰਨਾ ਚਾਹੁੰਦੇ ਵੀ ਹੋਣ ਤੇ ਉਹਦੇ ਲਈ ਪਹਿਲੇ ਤਾਂ ਪੰਜਾਬ ਦੇ ਵਿੱਚ ਜਿੱਥੇ ਦੀ ਉਹਨਾਂ ਦੀ ਮਤਲਬ ਜੜ੍ਹਾਂ ਨੇ ਉੱਥੋਂ ਦੀ ਤਾਂ ਉਹ ਗੱਲ ਰੱਖਣ। ਉੱਥੇ ਤੇ ਉਹ ਰਹਿ ਨਹੀਂ ਰਹੇ ਬੜੇ ਲੰਬੇ ਸਮੇਂ ਤੋਂ। ਉਹ ਤੇ ਬੰਬੇ 'ਚ ਬਹਿ ਕੇ ਇੱਕ ਬੜਾ ਵੱਡਾ ਪ੍ਰੋਜੈਕਟ ਤਿਆਰ ਕਰ ਰਹੇ ਨੇ, ਜਿੱਦਾਂ ਉਹਨਾਂ ਦਾ ਦਿਲ ਉੱਥੇ ਜਿਹੜਾ ਬੰਬੇ 'ਚ ਜ਼ਿਆਦਾ ਲੱਗਾ ਹੋਇਆ।
ਕਿਹੜਾ ਪ੍ਰੋਜੈਕਟ ਹੈ ਬੰਬੇ ਦਾ?
ਬੰਬੇ ਵਿੱਚ ਨਾ ਇੱਕ ਉਹਨਾਂ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ, ਹਜੇ ਮੈਨੂੰ ਇੰਨੀ ਕਲੈਰਿਟੀ ਨਹੀਂ ਹੈਗੀ ਹੈ ਕਿ ਉਹਨੂੰ ਇਹ ਐਜ਼ ਆ ਇੱਕ ਇੰਸਟੀਚਿਊਟ ਬਣਾ ਰਹੇ ਨੇ ਜਾਂ ਉਹਦਾ ਕੁਝ ਹੋਰ ਪਰਪਸ ਹੈਗਾ, ਬਟ ਇੰਨਾ ਪਤਾ ਕਿ ਕਾਫੀ ਬੜਾ ਪ੍ਰੋਜੈਕਟ ਹੈਗਾ ਉਹ। ਅਤੇ ਉਹ ਪ੍ਰੋਜੈਕਟ ਜਿਹੜਾ ਸੀਗਾ ਉਹਨੂੰ ਇਹਨਾਂ ਨੇ ਮਤਲਬ 4-5 ਸਾਲ ਹੋ ਗਏ ਉਹਨੂੰ ਚੱਲਦੇ ਨੂੰ, ਅਤੇ ਬਤੌਰ ਇਹਨਾਂ ਦੇ ਉੱਤੇ ਇੱਦਾਂ ਦੇ ਇਲਜ਼ਾਮ ਵੀ ਰਹੇ ਕਿ ਬੜੇ ਲੰਬੇ ਸਮੇਂ ਤੋਂ ਇੱਕ 7 ਸਟਾਰ ਹੋਟਲ 'ਚ ਹੀ ਰਹਿ ਰਹੇ ਨੇ। ਸੋ ਜੇ ਉੱਥੇ ਇਹ 7 ਸਟਾਰ ਹੋਟਲਾਂ ਦੇ ਵਿੱਚ ਰਹਿਣ ਵਾਲੇ ਮਾਹੌਲ ਦੇ ਵਿੱਚ ਮਤਲਬ ਆਪਣੇ ਆਪ ਨੂੰ ਕੰਫਰਟ ਯੂਜ਼ ਕਰਦੇ ਨੇ ਜਾਂ ਇੰਨੇ ਆਰਾਮ ਪ੍ਰਸਤ ਹੋ ਗਏ ਨੇ, ਤੇ ਅਸੀਂ ਤਾਂ ਇੱਦਾਂ ਦੇ ਕਦੀ ਮੁਖੀ ਵੇਖੇ ਨਹੀਂ ਟਕਸਾਲ ਦੇ।
7 ਸਟਾਰ ਹੋਟਲ 'ਚ ਜੇ ਲਗਾਤਾਰ ਰਹਿ ਰਹੇ ਆ, ਫਿਰ ਉੱਥੇ ਤਾਂ ਮੋਨਿਟਰੀ ਸਵਾਲ ਵੀ ਖੜੇ ਹੁੰਦੇ ਆ ਕਿ ਫੰਡਿੰਗ ਕਿੱਥੋਂ ਆ ਰਹੀ ਹੈ ਜਾਂ ਕੀ ਇਹ ਪੰਥ ਦਾ ਪੈਸਾ?
ਹਾਂ ਬਿਲਕੁਲ, ਪੰਥ ਦਾ ਪੈਸਾ। ਹੋਰ ਉਹ ਕਿਹੜੀਆਂ ਮਤਲਬ ਫੈਕਟਰੀਆਂ ਚਲਾਉਂਦੇ ਨੇ, ਹੋਰ ਉਹਨਾਂ ਦੇ ਕਿਹੜੇ ਕਾਰੋਬਾਰ ਚੱਲਦੇ ਨੇ? ਪੰਥ ਦਾ ਪੈਸਾ, ਪੰਥ ਉਹਨਾਂ ਦੇ ਉੱਤੇ ਭਰੋਸਾ ਕਰਕੇ ਜਾਂ ਉਹਨਾਂ ਦੇ ਉੱਤੇ ਉਹਨਾਂ ਦਾ ਵਿਸ਼ਵਾਸ ਆ ਤਾਂ ਉਹ ਚੀਜ਼ਾਂ ਕਰ ਵੀ ਰਹੇ ਹੋਣਗੇ, ਕਿਉਂਕਿ ਮੈਨੂੰ ਪਤਾ ਸ਼ੁਰੂ ਤੋਂ ਹੀ ਜਿਹੜੀ ਟਕਸਾਲ ਦੀ ਜਿਹੜੀ ਕਹਿ ਲਓ ਇੱਕ ਤਰ੍ਹਾਂ ਦੀ ਫਾਈਨੈਂਸ ਲੋਬੀ ਰਹੀ, ਉਹ ਬੰਬੇ ਰਹੀ ਹੈ। ਤੇ ਬੰਬੇ ਦੇ ਬਹੁਤ ਸਾਰੇ ਸਿੱਖ ਜਿਹੜੇ ਸੀਗੇ ਉਹਨਾਂ ਨੂੰ ਪਸੰਦ ਵੀ ਕਰਦੇ ਰਹੇ ਨੇ ਤੇ ਉਹਨਾਂ ਦੇ ਲਈ ਵੱਡੀਆਂ ਸੇਵਾਵਾਂ ਵੀ ਕਰਦੇ ਰਹੇ ਨੇ। ਅੱਜ ਵੀ ਮੈਂ ਮੰਨਦਾ ਉਹਨਾਂ ਦਾ ਬਲੀਵ ਉਹਨਾਂ 'ਚ, ਤੇ ਚੰਗੀ ਗੱਲ ਵੀ ਹੈ, ਚਲੋ ਹੋਣਾ ਵੀ ਚਾਹੀਦਾ। ਤੇ ਗੱਲ ਹੈਗੀ ਹੈ ਕਿ ਉਹਨਾਂ ਨੂੰ ਪਤਾ ਨਹੀਂ ਕਿਉਂ ਇਹ ਚੀਜ਼ਾਂ ਅਣਦੇਖੀਆਂ ਕਰਨੀਆਂ ਪੈ ਰਹੀਆਂ ਨੇ ਕਿ ਜਿੱਥੇ ਉਹਨਾਂ ਨੂੰ ਆਪਣਾ ਧਰਮ ਖਤਰੇ 'ਚ ਲੱਗਣਾ ਚਾਹੀਦਾ ਉੱਥੇ ਉਹ ਚੁੱਪ ਨੇ, ਉੱਥੇ ਉਹ ਉਹਨਾਂ ਦੀਆਂ ਜਿਹੜੀਆਂ ਕੀਤੀਆਂ ਗਲਤ ਜਾਂ ਇਹੋ ਜਿਹੀਆਂ ਮਾੜੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਉਹ ਵਿਰੋਧ ਨਹੀਂ ਕਰ ਰਹੇ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਵੀ ਉਹ ਸਾਰਾ ਕੁਝ ਉਹਨਾਂ ਨੂੰ ਦੇ ਰਹੇ ਨੇ ਪਰੋਸ ਕੇ। ਤੇ ਕੌਮ ਦਾ ਸਰਮਾਇਆ ਜਿੱਥੇ ਕੌਮ ਦੇ ਹੋਰ ਬੜੇ ਚੰਗੇ ਭਲੇ ਕੰਮਾਂ ਦੇ ਲਈ ਲੱਗਣਾ ਚਾਹੀਦਾ ਸੀ, ਉੱਥੇ ਉਹ ਨਾ ਲੱਗ ਕੇ ਇਹਨਾਂ ਦੀਆਂ ਸੇਵਾਵਾਂ 'ਚ ਲੱਗ ਰਿਹਾ।
ਜਦੋਂ ਕੋਈ ਹਰਨਾਮ ਸਿੰਘ ਧੁੰਮਾ ਜੀ ਨੂੰ ਪੁੱਛਦਾ ਹੈ ਕਿ ਤੁਸੀਂ ਮਤਲਬ ਉੱਥੇ ਰਹਿ ਰਹੇ ਹੋ ਤੇ ਤੁਸੀਂ ਕਿਉਂ ਨਹੀਂ ਕਿਸੇ ਗੁਰਦੁਆਰੇ ਵਿੱਚ ਜਾਂ ਕਿਸੇ ਆਪਣੇ ਸਥਾਨ ਤੇ ਜਾਂ ਆਪਣੇ ਜਿੱਦਾਂ ਪੁਰਾਣੇ ਸਿੰਘਾਂ ਕੋਲ ਰਹਿੰਦੇ ਹੁੰਦੇ, ਉੱਧਰ ਕਿਉਂ ਨਹੀਂ ਰਹਿੰਦੇ? ਕਹਿੰਦੇ ਇੱਥੇ ਸ਼ਾਂਤੀ ਬਹੁਤ ਆ।
ਸੱਤ ਤਾਰਾ ਹੋਟਲ।
ਸੋ ਉਹਨਾਂ ਨੂੰ ਉੱਥੇ ਸ਼ਾਂਤੀ ਜ਼ਿਆਦਾ ਦਿਖਦੀ ਹੈ। ਇੱਕ ਤਾਂ ਆਹ ਬੜਾ ਕਾਰਨ ਆ। ਦੂਜਾ ਹੈ ਕਿ ਅਸੀਂ ਦੇਖਿਆ ਕਿ ਪਹਿਲੇ ਤੋਂ ਜ਼ਿਆਦਾ ਮਤਲਬ ਬੰਦੇ ਜਿਹੜੇ ਸੀਗੇ ਉਹਨਾਂ ਦੇ ਵਿੱਚ ਜਿਹੜਾ ਵਿਵੇਕ ਸੀਗਾ ਉਹ ਪਹਿਲੇ ਵਰਗਾ ਨਹੀਂ ਰਿਹਾ। ਪਹਿਲੇ ਤਾਂ ਟਕਸਾਲ ਦੇ ਅਸੀਂ ਮੁਖੀਆਂ ਨੂੰ ਦੇਖਿਆ ਕਿ ਉਹ ਕਦੀ ਕਿਸੇ ਹੋਰ ਦੇ ਹੱਥ ਦਾ ਜਿੱਦਾਂ ਮਤਲਬ ਨਹੀਂ ਖਾਂਦੇ ਸੀਗੇ, ਜੇ ਉਹਨਾਂ ਨੂੰ ਭਰੋਸਾ ਨਹੀਂ ਹੁੰਦਾ ਸੀਗਾ ਕਿ ਇਹ ਕਿਹਨਾਂ ਦਾ ਬਣਿਆ ਹੋਇਆ। ਜੇ ਅੱਜ ਪੀਜੇ ਬਰਗਰਾਂ ਵਾਲੇ ਵੀ ਹੈਗੇ ਨੇ ਤੇ ਉਹ ਬੜਾ ਫਰਕ ਪੈ ਗਿਆ। ਤੇ ਜਿਹੜੀ ਰਹੀ ਗੱਲ ਸਟੇਟ ਦੀ ਕਿ ਸਟੇਟ ਉਹਨਾਂ ਦਾ ਕੋਈ ਮਸਲਾ ਹੱਲ ਕਰਦੀ ਹੁੰਦੀ, ਤੇ ਸਟੇਟ ਇੱਥੇ ਪਹਿਲੇ ਰਹਿਣ, ਇੱਥੇ ਦੇ ਲੋਕ ਉਹਨਾਂ ਦੇ ਨਾਲ ਹੋਣ, ਫਿਰ ਤਾਂ ਅਸੀਂ ਮੰਨੀਏ ਕਿ ਪੰਜਾਬ ਦੀਆਂ ਗੱਲਾਂ ਇਹਨਾਂ ਨੇ ਇੱਥੇ ਦੀਆਂ ਹੱਲ ਕਰਾ ਲਈਆਂ ਸੀ, ਹੁਣ ਬੰਬੇ ਦੇ ਸਿੱਖਾਂ ਦੀਆਂ ਜਾ ਕੇ ਮਸਲਿਆਂ ਨੂੰ ਹੱਲ ਕਰਾਉਣ ਗਏ ਨੇ। ਤੇ ਉਹ ਜਦੋਂ ਬੰਬੇ ਦੇ ਮਸਲੇ ਹੱਲ ਹੋ ਜਾਣਗੇ, ਫਿਰ ਰਾਜਸਥਾਨ ਚੱਲ ਜਾਣਗੇ, ਫਿਰ ਯੂਪੀ ਬਿਹਾਰ ਚੱਲ ਜਾਣਗੇ। ਸੋ ਹਜੇ ਤਾਂ ਪੰਜਾਬ ਦੇ ਵਿੱਚ ਹੀ ਕੁਛ ਨਹੀਂ ਕੀਤਾ ਤੇ ਬੰਬੇ ਦੇ ਲੋਕਾਂ ਦਾ ਜਾ ਕੇ ਕੀ ਹੱਲ ਕਰਨਗੇ ਤੇ ਰੱਬ ਹੀ ਜਾਣਦਾ। ਸਾਨੂੰ ਤਾਂ ਇਹੀ ਪਤਾ ਕਿ ਇਹਨਾਂ ਨੂੰ ਜਿਹੜਾ ਇਹਨਾਂ ਦਾ ਪ੍ਰੋਜੈਕਟ ਢਾਹਣ ਦੀਆਂ ਧਮਕੀਆਂ ਮਿਲੀਆਂ, ਤਾਂ ਕਰਕੇ ਇਹਨਾਂ ਦੀ ਮਜਬੂਰੀ ਬਣ ਗਈ ਉੱਥੇ ਉਹਨਾਂ ਲਈ ਵੋਟਾਂ ਮੰਗਣੀਆਂ। ਅੱਜ ਕੁੰਭ ਦੇ ਮੇਲੇ 'ਚ ਵੀ ਪਤਾ ਨਹੀਂ ਕਿਹੜੀ ਗੱਲੋਂ ਫੜ ਕੇ ਲੈ ਗਏ। ਤੇ ਹੈਗੇ ਤੇ ਸਾਡੇ ਮਤਲਬ ਧਾਰਮਿਕ ਸਥਾਨਾਂ ਦੇ ਜਾਂ ਸਾਡੇ ਇੰਸਟੀਚਿਊਟ ਦੇ ਮੁਖੀ ਨੇ, ਹੁਣ ਅਸੀਂ ਉੱਦਾਂ ਦੇ ਸ਼ਬਦ ਨਹੀਂ ਵਰਤ ਸਕਦੇ ਜਿਹੜੇ ਅਸੀਂ ਆਮ ਬੰਦਿਆਂ ਲਈ ਵਰਤਦੇ ਨੇ, ਮਗਰ ਸਰਾਸਰ ਸਾਡੇ ਨਾਲ ਤਾਂ ਧੱਕਾ ਹੀ ਹੋ ਰਿਹਾ ਨਾ। ਤੇ ਸਾਡੇ ਆਪਣੇ ਬੰਦਿਆਂ ਨੇ ਜਿਸ ਹਿਸਾਬ ਨਾਲ ਸਾਡੇ ਧਰਮ ਦਾ ਨੁਕਸਾਨ ਕਰਨਾ ਲਿਆ, ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣੇ ਬੰਦਿਆਂ ਤੋਂ ਜ਼ਿਆਦਾ ਖਤਰਾ ਹੋ ਗਿਆ। ਸੋ ਇਹਨਾਂ ਦਾ ਬੋਲਣਾ, ਇੱਥੇ ਸਾਡਾ ਬੋਲਣਾ ਬਹੁਤ ਜ਼ਰੂਰੀ ਸੀਗਾ। ਤੇ ਮੈਨੂੰ ਲੱਗਦਾ ਕਿ ਟਕਸਾਲ ਦੇ ਜਿੱਥੇ ਬਾਕੀ ਹੋਰ ਜਿਹੜੇ ਦਰਦ ਰੱਖਣ ਵਾਲੇ ਸਿੱਖ ਬੋਲੇ ਨੇ, ਉੱਥੇ ਜਿੱਥੇ ਤੁਸੀਂ ਸਾਨੂੰ ਜ਼ਰੂਰੀ ਸਮਝਿਆ, ਅਸੀਂ ਵੀ ਆਪਣੀ ਗੱਲ ਜਿਹੜੀ ਹੈ ਇਸ ਤਰੀਕੇ ਨਾਲ ਰੱਖਣਾ ਚਾਹੁੰਦੇ ਹਾਂ। ਤੇ ਇਹ ਵੀ ਚਾਹੁੰਦੇ ਹਾਂ ਕਿ ਜੇ ਹਰਨਾਮ ਸਿੰਘ ਧੁੰਮਾ ਵਾਕਈ ਚਾਹੁੰਦੇ ਆ ਕੌਮ ਦਾ ਭਲਾ, ਤੇ ਇਸ ਇੰਸਟੀਚਿਊਟ ਨੂੰ ਜਿਹੜਾ ਹੈ ਉਹ ਆਪਣੀਆਂ ਸੇਵਾਵਾਂ ਨਾ ਦੇ ਕੇ ਇਹ ਤੋਂ ਅਲੱਗ ਹੋ ਕੇ ਜਿੱਥੋਂ ਉਦਾਸੀਆਂ ਚੋਂ ਆਏ ਨੇ ਉਹਨਾਂ ਦੀਆਂ ਸੇਵਾਵਾਂ ਕਰਨ। ਟਕਸਾਲ ਦਾ ਕੋਈ ਯੋਧਾ ਟਕਸਾਲ ਦਾ ਮੁਖੀ ਬਣੇ ਤੇ ਸਾਡੀ ਕੌਮ ਦੀ ਵੀ ਕੋਈ ਚੜ੍ਹਦੀ ਕਲਾ ਹੋ ਸਕੇ, ਅਸੀਂ ਇਸ ਚੀਜ਼ ਦੀ ਆਸ ਰੱਖਦੇ ਹਾਂ।
ਇਹ ਸਿਚੁਏਸ਼ਨ ਫਿਲਹਾਲ ਹਰਨਾਮ ਸਿੰਘ ਧੁੰਮਾ ਨੂੰ ਲੈ ਕੇ ਜਨਤਕ ਤੌਰ ਦੇ ਉੱਤੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਮੁਖੀ ਦੇ ਤੌਰ ਦੇ ਉੱਤੇ ਉਹ ਇੱਕ ਪਾਸੇ ਹੋ ਜਾਣ। ਇੱਥੋਂ ਤੱਕ ਕਿ ਬਹੁਤ ਅਗਰੈਸਿਵ ਥਾਟਸ ਵੀ ਆਏ ਨੇ ਕਿ ਉਹਨਾਂ ਨੂੰ ਲਾਹ ਦੇਣਾ ਚਾਹੀਦਾ ਹੈ, ਉਹਨਾਂ ਨੂੰ ਇੰਪੀਚ ਕਰ ਦੇਣਾ ਚਾਹੀਦਾ। ਹੁਣ ਵੇਖਣ ਵਾਲੀ ਗੱਲ ਆ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।